Punjab ਸਰਕਾਰ ਵੱਲੋਂ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਇਸੀ ਉੱਤੇ ਕਾਰਵਾਈ ਕਰਦੇ ਹੋਏ ਸਦਰ ਥਾਣਾ ਪੁਲਿਸ ਵੱਲੋਂ ਜੋ ਹੈ ਇੱਕ ਨਸ਼ਾ ਤਸਕਰ ਨੂੰ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਸ ਸੰਬੰਧ ਵਿੱਚ ਅਸੀਂ ਹੋਰ ਜ਼ਿਆਦਾ ਜਾਣਕਾਰੀ ਲਈ ਸਦਰ ਥਾਣਾ ਦੇ ਐਸਐਚਓ ਸਰਦਾਰ ਗੁਰਸੇਵਕ ਸਿੰਘ ਸਿੱਧੂ ਨਾਲ ਗੱਲਬਾਤ ਕਰਾਂਗੇ। ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਹ ਜੋ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਤੇ ਅੱਜ ਜੋ ਇਹ ਨਸ਼ਾ ਤਸਕਰ ਫੜਿਆ ਗਿਆ ਹੈ, ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਤੇ ਕਿੱਥੋਂ ਆ ਰਿਹਾ ਸੀ, ਇਸ ਬਾਰੇ ਹੋਰ ਜਾਣਕਾਰੀ ਲਵਾਂਗੇ। ਆਖਿਰ ਕਿਸ ਕਿਸ ਧਾਰਾਵਾਂ ਦੇ ਤਹਿਤ ਜੋ ਹੈ ਮੁਕੱਦਮਾ ਦਰਜ ਕੀਤਾ ਗਿਆ ਹੈ।
ਸਾਡੇ ਮਾਨਯੋਗ ਡੀਆਈਜੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ, ਪਟਿਆਲਾ ਰੇਂਜ, ਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨਾਂ ਦੀ ਰਹਿਨਮਾਈ ਹੇਠ ਸਾਡੀ ਜਿਹੜੀ ਸਦਰ ਰਾਜਪੁਰਾ ਦੀ ਪੁਲਿਸ ਟੀਮ ਨੇ ਕੱਲ੍ਹ ਮਿਤੀ 4/11/25 ਨੂੰ ਜਦੋਂ ਅਸੀਂ ਸਾਡੇ ਏਐਸਆਈ ਅਮਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਏਜੀਐਮ ਰਿਜ਼ੋਰਟ ਤੇ ਬਸੰਤਪੁਰੇ ਦੇ ਕੋਲ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਚੱਲ ਰਹੀ ਸੀ, ਤਾਂ ਇਸੇ ਦੌਰਾਨ ਜਦੋਂ ਨਾਕਾਬੰਦੀ ਦੌਰਾਨ ਕਾਫੀ ਉੱਥੇ ਰਸ਼ ਹੋ ਜਾਂਦਾ, ਤਾਂ ਇੱਕ ਉਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਕਿਸੇ ਵਹੀਕਲ 'ਚੋਂ ਉਤਰ ਕੇ ਉਹ ਵਾਪਸ ਜਾ ਰਿਹਾ ਸੀ, ਜਿਹਦੇ ਹੱਥ 'ਚ ਇੱਕ ਕਾਲੇ ਰੰਗ ਦਾ ਬੈਗ ਸੀ। ਅਤੇ ਸਾਡੀ ਨਾਕਾ ਪਾਰਟੀ ਨੇ ਸ਼ੱਕ ਦੀ ਬਿਨਾਂ 'ਤੇ ਉਹਨੂੰ ਬੁਲਾਇਆ ਅਤੇ ਬੁਲਾ ਕੇ ਜਦੋਂ ਇਹ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਅਸੀਂ ਉਹਦਾ ਬੈਗ ਚੈੱਕ ਕੀਤਾ ਐਜ਼ ਪਰ ਜੋ ਐਨਡੀਪੀਐਸ ਦਾ ਪ੍ਰੋਸੀਜਰ ਆ, ਤਾਂ ਸਾਨੂੰ ਉਹਦੇ ਵਿੱਚੋਂ ਜਿਹੜੀ ਟਰੈਮਾਡੋਲ ਦੇ ਜਿਹੜੇ ਨਸ਼ੀਲੇ ਪੱਤੇ ਆ ਉਹ ਬਰਾਮਦ ਹੋਏ, ਤਾਂ ਜਿਹਦੀ ਅਸੀਂ ਕਾਊਂਟਿੰਗ ਦੇ ਵਿੱਚ ਟੋਟਲ 11,600 ਜਿਹੜੀ ਕਮਰਸ਼ੀਅਲ ਕੁਆਂਟਿਟੀ, ਕਾਫੀ ਜਿਹੜੀ ਬਿਗ ਕੁਆਂਟਿਟੀ ਆ, 11,600 ਅਸੀਂ ਗੋਲੀਆਂ, ਯਾਨੀ ਕਿ 1160 ਅਸੀਂ ਪੱਤੇ ਬਰਾਮਦ ਕੀਤੇ ਆ। ਅਤੇ ਇਹ ਜਿਹੜਾ ਦੋਸ਼ੀ ਆ, ਇਹਦੀ ਜਿਹੜੀ ਪਹਿਚਾਣ ਆ ਸੰਦੀਪ ਸਿੰਘ ਸਨ of Pritpal Singh, ਵਾਸੀ ਪਿੰਡ ਆਕਰਪੁਰ ਮਰਾਦ ਮਾਜਰਾ, ਨੀਅਰ ਮਸਿੰਗਨ, ਥਾਣਾ ਜੁਲਕਾ, ਮਤਲਬ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ। ਅਤੇ ਇਹਨੂੰ ਕਾਬੂ ਕਰਕੇ ਅਸੀਂ ਜਿਹੜਾ ਇਹਦੇ 'ਤੇ ਮੁਕੱਦਮਾ ਨੰਬਰ ਅਸੀਂ 124 ਅੰਡਰ ਸੈਕਸ਼ਨ 22 6185 ਜਿਹੜਾ ਸਦਰ ਰਾਏਪੁਰ 'ਚ ਦਰਜ ਕੀਤਾ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾ ਰਿਹਾ ਸੀ?
ਜੀ, ਇਹ ਸਾਡੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਹੁਣ ਤੱਕ ਅਸੀਂ ਪੁੱਛਤਾਛ ਕੀਤੀ ਆ, ਉਹਦੇ ਵਿੱਚ ਇਹ ਰਾਜਸਥਾਨ ਤੋਂ ਲੈ ਕੇ ਆਇਆ ਅਤੇ ਕਿੱਥੋਂ ਲੈ ਕੇ ਆਇਆ ਉਹ ਅਸੀਂ ਹੁਣ ਇਹਦਾ ਰਿਮਾਂਡ ਹਾਸਲ ਕਰਕੇ ਜਿਹੜਾ ਡੀਪਲੀ ਇਨਵੈਸਟੀਗੇਟ ਕਰਾਂਗੇ।
ਤੇ ਜਾਣਾ ਕਿੱਥੇ ਸੀ ਸਰ ਲੈ ਕੇ?
ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ, ਅਤੇ ਕਿਸ ਬੰਦੇ ਤੋਂ ਲੈ ਕੇ ਆਇਆ ਅਤੇ ਕਿੱਥੇ ਇਹਨੇ ਇਹ ਜਿਹੜੀ ਸਪਲਾਈ ਕਰਨਾ ਸੀ, ਜਿਹੜੀ ਕੁਆਂਟਿਟੀ ਆ, ਉਹਦੇ ਬਾਰੇ ਅਸੀਂ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਹੈ ਕੋਈ?
ਫਿਲਹਾਲ ਅਸੀਂ ਇਨਵੈਸਟੀਗੇਸ਼ਨ 'ਚ ਜਿਹੜਾ ਇਹਦਾ ਚੈੱਕ ਕਰਾਂਗੇ, ਰਿਮਾਂਡ ਤੋਂ ਬਾਅਦ ਇਹਦੇ ਕੰਸਰਨ ਥਾਣੇ ਨਾਲ ਵੀ ਤਾਲਮੇਲ ਕੀਤਾ ਜਾਊਗਾ ਕਿ ਇਹਦੇ 'ਤੇ ਕੋਈ ਉੱਥੇ ਪਰਚਾ ਤਾਂ ਨਹੀਂ ਦਰਜ ਹੈਗਾ, ਅਤੇ ਬਾਕੀ ਇਹ ਕਿੱਥੇ ਡਿਲੀਵਰ ਕਰਦਾ, ਇਹਦੇ ਨਾਲ ਹੋਰ ਕੌਣ ਕੌਣ ਹੈ ਇਹਦੇ ਗੈਂਗ ਦੇ ਵਿੱਚ, ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਕੇ ਜਿਹੜੇ ਤੱਥ ਉਹ ਸਾਹਮਣੇ ਲੈ ਕੇ ਆਵਾਂਗੇ।
ਸਰ, ਕੋਈ ਹੋਰ ਨਸ਼ੀਲੀ ਵਸਤੂ ਵੀ ਇਹਦੇ ਕੋਲ ਬਰਾਮਦ ਹੋਈ ਹੈ ਜੀ ਇਹਦੇ ਨਾਲ?
ਫਿਲਹਾਲ ਇਹਦੇ ਕੋਲੋਂ ਸਾਨੂੰ ਟ੍ਰੈਮਾਡੋਲ ਦੀਆਂ ਜਿਹੜੀਆਂ 11,600 ਗੋਲੀਆਂ ਬਰਾਮਦ ਹੋਈਆਂ।
ਇਹਨਾਂ ਤੋਂ ਇਲਾਵਾ ਕੋਈ ਹੋਰ ਚੀਜ਼?
ਨਹੀਂ ਜੀ, ਇਹ ਤੋਂ ਇਲਾਵਾ ਕੁਛ।
ਕੋਈ ਸਰ ਨਕਦੀ ਬਰਾਮਦ ਹੋਈ ਹੋਵੇ, ਕਿੱਥੋਂ ਲੈ ਕੇ ਆਇਆ, ਕਿਤੇ ਦੇਣ ਜਾਣਾ ਹੋਵੇ ਕੋਈ ਇਸ ਤਰ੍ਹਾਂ ਦਾ?
ਨਹੀਂ, ਇਹਦੇ ਕੋਲੋਂ ਕੁਛ ਨਕਦੀ ਬਰਾਮਦ ਨਹੀਂ ਹੋਈ। ਬਸ ਹਜੇ ਤੱਕ ਸਾਨੂੰ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਕਲੀਅਰ ਹੋਇਆ ਕਿ ਰਾਜਸਥਾਨ ਤੋਂ ਲੈ ਕੇ ਆਇਆ ਤੇ ਰਾਜਸਥਾਨ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਇਆ, ਉਹ ਅਸੀਂ ਇਹਦੇ ਨਾਲ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਕਰਾਂਗੇ, ਉਦੋਂ ਬਾਅਦ ਸਾਨੂੰ ਪਤਾ ਲੱਗੂ।
ਸਰ, ਕਿਸ ਕਿਸ ਧਾਰਾ ਦੇ ਅਗੇਂਸਟ ਜੋ ਹੈ ਮੁਕੱਦਮਾ ਦਰਜ ਕੀਤਾ?
ਇਹਦੇ ਵਿੱਚ ਅਸੀਂ ਫਿਲਹਾਲ ਅੰਡਰ ਸੈਕਸ਼ਨ ਜਿਹੜਾ NDPS ਦਾ 22/85 'ਚ ਪਰਚਾ ਦਿੱਤਾ। ਇਹਦੇ ਵਿੱਚ ਬੈਕਵਰਡ ਫਾਰਵਰਡ ਲਿੰਕ ਐਸਟੈਬਲਿਸ਼ ਕਰਕੇ ਉਹ ਅਸੀਂ ਜੋ ਵੀ ਵਾਧਾ ਜੁਰਮ ਹੋਊਗਾ ਉਹ ਕੀਤਾ ਜਾਊ।
ਜੀ। ਹਾਂ।
ਸਰ, ਕੋਈ ਮਾੜਾ ਮੋਟਾ ਦੱਸਿਆ ਜੀ ਇਹਨੇ ਵੀ ਇਹ ਕਿਸ ਚੀਜ਼ ਦੇ ਵਿੱਚ ਰਾਜਸਥਾਨ ਦੱਸ ਰਿਹਾ ਵੀ ਕਿਸ ਤਰ੍ਹਾਂ ਆਇਆ ਸੀ ਰਾਜਸਥਾਨ ਤੋਂ ਤੇ ਅੱਗੇ ਫਿਰ ਇਹਨੇ ਕਿਹੜੇ ਕਿਹੜੇ ਵਾਹੀਕਲ ਬਦਲੇ ਜੀ?
ਇਹ ਬਾਏ ਬੱਸ ਹੀ ਆਉਂਦੇ ਨੇ ਉੱਥੋਂ। ਜਿਹੜੇ ਸਾਡੇ ਪਹਿਲਾਂ ਵੀ ਜਿਹੜੇ ਅਸੀਂ ਜੋ ਵੀ ਇੱਥੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਆ, ਇਹ ਦੂਰ ਦਾ ਵਹੀਕਲ, ਆਪਣਾ ਵਹੀਕਲ ਯੂਜ਼ ਨਹੀਂ ਕਰਦੇ।
ਸਰ, ਜਿਵੇਂ ਦੱਸਿਆ ਵੀ ਪਤਾ ਲੱਗ ਰਿਹਾ ਇਹਦਾ ਵੀ ਰਾਜਸਥਾਨ ਤੋਂ ਆਇਆ, ਰਾਹ ਦੇ ਵਿੱਚ ਕਿਤੇ ਕੋਈ ਪੁਲਿਸ ਨੇ ਨਾਕਾਬੰਦੀ ਨਹੀਂ ਸੀ ਕੀਤੀ ਹੋਈ?
ਜੀ,
ਫਿਰ ਐਡੀ ਵੱਡੀ ਹੈਵੀ ਰਿਕਵਰੀ ਲੈ ਕੇ ਆ ਰਿਹਾ ਸੀਗਾ ਜੀ।
ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਜੋ ਸਾਡੀ ਪਟਿਆਲਾ ਪੁਲਿਸ ਜਿਹੜੀ ਹਰ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਤੈਨਾਤ ਰਹਿੰਦੀ ਆ, ਤਾਂ ਅਸੀਂ ਜਦੋਂ ਵੀ ਪੰਜਾਬ 'ਚ ਕੋਈ ਐਂਟਰੀ ਹੁੰਦੀ ਹੈ ਕੋਈ ਇੱਦਾਂ ਦੀ ਸਮੱਗਰੀ ਦੀ, ਤਾਂ ਅਸੀਂ ਉਹਨੂੰ ਰਾਊਂਡ ਅਪ ਕਰਕੇ NDS 'ਚ ਅਸੀਂ NDPS ਦੇ ਵਿੱਚ ਉਹਨੂੰ ਪਰਚਾ ਦਰਜ ਕਰਦੇ।
ਆਮ ਲੋਕਾਂ ਨੂੰ ਸਰ ਨਸ਼ਿਆਂ ਪ੍ਰਤੀ ਕੀ ਕਹਿਣਾ ਚਾਹ ਰਹੇ ਹੋ?
ਮੈਂ ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਲੱਗੀ ਹੋਈ ਹੈ। ਅਸੀਂ ਲੋਕਲ ਪਬਲਿਕ ਦਾ ਵੀ ਸਹਿਯੋਗ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ ਅਤੇ ਵੈਸੇ ਆਪਣਾ ਰਾਜਪੁਰਾ ਦੇ ਜਿਹੜੀ ਪਬਲਿਕ ਆ ਕਾਫੀ ਕੋਆਪਰੇਟ, ਸਾਨੂੰ ਜਦੋਂ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਆਉਂਦੀ ਹੈ ਤਾਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਉਹਨੂੰ ਪਰਚਾ ਦੇ ਕੇ ਅਸੀਂ ਜਿਹੜੇ ਦੋਸ਼ੀਆਂ ਨੂੰ ਸਲਾਖਾਂ ਦੇ ਵਿੱਚ ਭੇਜਦੇ।
ਜਿਹਦੇ ਕੋਲ ਲੈ ਕੇ ਉਹਨੂੰ ਨਾਮਜ਼ਦ ਕਰਤਾ ਕਿ ਕਰਨਾ?
ਨਹੀਂ ਜੀ, ਹਜੇ ਸਾਡੇ ਕੋਲ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਾਮ ਸਾਹਮਣੇ ਨਹੀਂ ਆਇਆ। ਰਿਮਾਂਡ 'ਤੇ ਜੋ ਨਾਮ ਸਾਹਮਣੇ ਆਉਣਗੇ, ਅਸੀਂ ਉਹਨੂੰ ਨੋਮੀਨੇਟ ਕਰਾਂਗੇ ਜੀ।
ਠੀਕ ਹੈ ਸਰ।
ਧੰਨਵਾਦ।
Jatinder Lucky, aone Punjabi TV, Raj.